ਕੀਤਾ ਹੈਗਾ ਕਿ ਹਿਰਾਸਤ ਚ ਲਿਆ, ਉਹਨੂੰ ਜੇਲ੍ਹ ਭੇਜਿਆ ਹੈਗਾ, ਕੀ ਇਹ ਸਾਰਾ ਇਹ ਮਸਲਾ ਹੋਇਆ ਜੀ?
ਇਹ ਜੀ ਇੱਕ ਬੋਗਸ ਕੰਪਲੇਂਟ ਲੈ ਕੇ ਕਿਸੇ ਵਿਅਕਤੀ ਵੱਲੋਂ, ਜਿਹੜੇ ਕਿ ਐਮਐਲਏ ਸਾਹਿਬ ਨਾਲ ਐਸੋਸੀਏਟ ਆ, ਉਹਨਾਂ ਤੋਂ ਕੰਪਲੇਂਟ ਲੈ ਕੇ ਇਹਨਾਂ ਨੇ 107 151 ਦੀ ਕਾਰਵਾਈ ਕੀਤੀ ਹੈ, ਜਿਸ ਸੰਬੰਧ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਐਸਡੀਐਮ ਸਾਹਿਬ ਨੂੰ, ਐਸਡੀਐਮ ਜੀਰਾ ਜੀ ਦੀ ਡਿਊਟੀ ਲੱਗੀ ਸੀ ਇਸ ਸੰਬੰਧ ਦੇ ਵਿੱਚ, ਉਹਨਾਂ ਨੂੰ ਲੋਕੇਟ ਕਰਨ ਦੇ ਲਈ ਉਹਨਾਂ ਦੇ ਆਫਿਸਿਸ ਦੇ ਵਿੱਚ ਮੇਰੇ ਐਸੋਸੀਏਟਸ ਗਏ ਆ ਤਿੰਨ ਚਾਰ ਵਾਰੀ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੈਸੇਜੇਸ ਵੀ ਕੀਤੇ, ਬਟ ਉਹਨਾਂ ਦਾ ਕੋਈ ਰਿਸਪਾਂਸ ਨਹੀਂ, ਮੈਸੇਜ ਦਾ ਕੋਈ ਰਿਸਪਾਂਸ ਨਹੀਂ। ਸਾਨੂੰ ਨਹੀਂ ਪਤਾ ਕਿਸ ਟਾਈਮ ਡੇਟ ਪੈ ਗਈ, ਕਿਸ ਟਾਈਮ ਉਹਨੂੰ ਅਪੀਅਰ ਕਰਾਇਆ ਗਿਆ, ਕਿਉਂਕਿ ਸਾਡੇ ਬੰਦੇ 24 ਘੰਟੇ ਉੱਥੇ ਪ੍ਰੈਮਿਸਿਸ ਦੇ ਵਿੱਚ ਮੌਜੂਦ ਸੀ, ਸਾਡੇ ਸਾਹਮਣੇ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ ਤੇ ਬਟ ਬਾਅਦ ਚ ਸਾਨੂੰ ਪਤਾ ਲੱਗਿਆ ਜੀ ਵੀ 18 ਤਰੀਕ ਪਾ ਦਿੱਤੀ ਗਈ ਹੈ, ਜੋ ਲੀਗਲੀ ਬਿਲਕੁਲ ਹੀ ਗਲਤ ਚੀਜ਼ ਆ। ਜਦ ਕਿ ਜਿਹੜੀ 107 151 ਦੇ ਵਿੱਚ ਜੇ ਬੰਦਾ ਬੇਲ ਬੌਂਡ ਫਰਨਿਸ਼ ਕਰਨ ਦੇ ਲਈ ਤਿਆਰ ਆ, ਜਿਸ ਤਰ੍ਹਾਂ ਸਾਡੇ ਅੱਜ ਸਿਕਿਉਰਿਟੀਜ਼ ਬੈਠੇ ਹੋਏ ਸੀ ਤੇ ਉਹਨਾਂ ਨੂੰ ਸਾਡੀ ਸਿਕਿਉਰਿਟੀਜ਼ ਐਕਸੈਪਟ ਕਰਨੀਆਂ ਚਾਹੀਦੀਆਂ ਸੀ, ਪਰ ਹਾਲਾਤ ਇਹ ਸੀ ਵੀ ਸਾਡੀ ਤਾਂ ਕਿਸੇ ਨੇ ਐਪਲੀਕੇਸ਼ਨ ਨਹੀਂ ਲਈ।
ਕਦੋਂ ਹਿਰਾਸਤ ਦੇ ਵਿੱਚ ਲਿਆ ਸੀਗਾ ਔਰ ਕਿਹੜੀ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈਗਾ ਸੀਗਾ, ਜਿਹੜੀ ਗੱਲ ਕੀਤੀ ਗਈ ਹੈ?
ਇਹ ਕੱਲ ਰਾਤੀ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਮੈਂ ਐਸਡੀਐਮ ਸਾਹਿਬ ਨੂੰ ਕਾਲ ਕੀਤੀ ਸੀ, ਉਹ ਇੱਕ ਆਈਏਐਸ ਆਫੀਸਰ ਨੇ, ਉਹਨਾਂ ਨੇ ਮੈਨੂੰ ਸਿਰਫ ਇੰਨਾ ਦੱਸਿਆ ਵੀ ਮੇਰੀ ਇਹਦੇ ਵਿੱਚ ਡਿਊਟੀ ਨਹੀਂ ਹੈਗੀ, ਇਹਦਾ ਚਾਰਜ ਐਸਡੀਐਮ ਜੀਰਾ ਨੂੰ ਦਿੱਤਾ ਗਿਆ ਤੇ ਐਸਡੀਐਮ ਜੀਰਾ ਜੀ ਨੇ ਨਾ ਫੋਨ ਪਿਕ ਕੀਤਾ ਤੇ ਨਾ ਮੇਰੇ ਕੋਈ ਮੈਸੇਜ ਦਾ ਰਿਪਲਾਈ ਕੀਤਾ। ਹਾਂਜੀ।
ਹੁਣ Gurpreet Sekhon ਕਿੱਥੇ ਹੈਗੇ ਨੇ? ਉਹਨਾਂ ਨੂੰ ਕਿੰਨੀ ਤਰੀਕ ਤੱਕ ਕਿੱਥੇ ਭੇਜਿਆ ਗਿਆ?
ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ, ਸੈਂਟਰਲ ਜੇਲ੍ਹ ਫਿਰੋਜ਼ਪੁਰ, ਤੇ ਹੁਣ ਉਹ 18 ਤਰੀਕ ਤੱਕ ਭੇਜ ਦਿੱਤਾ ਗਿਆ। ਬਟ ਇੱਥੇ ਮੈਂ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ ਮੇਰੇ ਕਲਾਇੰਟ, ਮੇਰੇ ਜਿਹੜੇ ਕੰਟੈਸਟੈਂਟ ਹੈਗੇ ਆ, ਮੇਰੇ ਦੋਨੋਂ ਜਾਣੇ, ਉਹਨਾਂ ਵੱਲੋਂ ਟਾਈਮ ਟੂ ਟਾਈਮ ਪ੍ਰਸ਼ਾਸਨ ਨੂੰ ਅਵੇਅਰ ਕੀਤਾ ਗਿਆ ਇਹਨਾਂ ਚੀਜ਼ਾਂ ਬਾਰੇ ਵੀ ਸਾਡੇ ਨਾਲ ਧੱਕਾ ਹੋ ਸਕਦਾ, ਸਾਡੇ ਤੇ ਕੁਛ ਨਾ ਕੁਛ ਪਲਾਂਟ ਕੀਤਾ ਜਾ ਸਕਦਾ, ਜਿਹੜਾ ਕਿ ਜਿੱਦਾਂ ਪਲਾਂਟ ਹੋ ਗਿਆ। ਹੁਣ ਇੱਕ ਅਸੀਂ ਬੜੀ ਇੰਪੋਰਟੈਂਟ ਮੇਲ 8/12 ਦੀ ਪਾਈ ਹੋਈ ਹੈ ਜੀ, ਮੈਂ ਡੀਸੀ ਸਾਹਿਬ ਦੇ ਆਫਿਸ ਨੂੰ ਵੀ ਪਾਈ ਹੋਈ ਹੈ, ਸਟੇਟ ਇਲੈਕਸ਼ਨ ਕਮਿਸ਼ਨਰ ਨੂੰ ਵੀ ਪਾਈ ਹੋਈ ਹੈ, ਜਿਹਦੇ ਵਿੱਚ ਅਸੀਂ ਖੁਦ ਇਹ ਮੰਗ ਕੀਤੀ ਹੈ ਵੀ ਸਾਡੇ ਸਾਰੇ candidate, including all the family member, including Gurpreet, ਵੀ ਇਹਨਾਂ ਸਾਰਿਆਂ ਨੂੰ ਸੀਸੀਟੀਵੀ ਕੈਮਰੇਜ਼ ਦੀ ਨਿਗਰਾਨੀ ਹੇਠਾਂ ਇਹਨਾਂ ਤੋਂ ਪ੍ਰਚਾਰ ਕਰਵਾਇਆ ਜਾਵੇ ਤੇ ਇਹਨਾਂ ਨੂੰ ਸੀਸੀਟੀਵੀ ਕੈਮਰੇਜ਼ ਦੀ ਨਿਗਰਾਨੀ ਹੇਠਾਂ ਰੱਖਿਆ ਜਾਵੇ। ਅਸੀਂ ਉਹਦਾ ਖਰਚਾ ਪੇ ਕਰਨ ਨੂੰ ਤਿਆਰ ਹਾਂ। ਅਸੀਂ ਪ੍ਰਸ਼ਾਸਨ ਨੂੰ ਪੱਲਿਓਂ ਖਰਚਾ ਦੇ ਕੇ, ਮੇਰੇ ਕਲਾਇੰਟ ਕਹਿ ਰਹੇ ਸੀ ਵੀ ਅਸੀਂ ਖਰਚਾ ਪੇ ਕਰ ਦਾਂਗੇ, ਸਾਡੇ ਨਾਲ ਸੀਸੀਟੀਵੀ ਕਵਰੇਜ ਵੈਨ ਜਿੱਦਾਂ ਐਮਐਲਏ ਇਲੈਕਸ਼ਨ 'ਚ ਲੱਗਦੀ ਹੈ ਲੱਗ ਜਾਏ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਸਰਕਾਰੀ ਕੈਮਰੇ ਵੈਨ?
ਹਾਂਜੀ, ਬਟ ਉਹ ਨਹੀਂ ਲਗਾਈ ਗਈ। ਮੇਰੀ ਉਹਨਾਂ ਮੇਲਸ ਦਾ ਕੋਈ ਜਵਾਬ ਨਹੀਂ ਆਇਆ। ਹੁਣ ਮੈਂ ਹਾਰਡ ਕਾਪੀ ਸਵੇਰੇ ਡੀਸੀ ਸਾਹਿਬ ਨੂੰ ਮਿਲ ਕੇ ਦਵਾਂਗਾ, ਜੇ ਕੋਸ਼ਿਸ਼ ਕਰਾਂਗਾ ਜੇ ਹੁਣ ਮਿਲ ਸਕੇ ਤਾਂ ਹੁਣ ਮਿਲ ਕੇ ਦੇਵਾਂਗਾ। ਇੱਥੇ ਮੈਂ ਇੱਕ ਹੋਰ ਇੰਪੋਰਟੈਂਟ ਚੀਜ਼ ਦੱਸਣਾ ਚਾਹੁੰਦਾ ਵੀ ਚਲੋ ਇਹ ਸਰਕਾਰ ਨੇ ਜਾਂ ਐਮਐਲਏ ਸਾਹਿਬ ਨੇ ਜੋ ਉਹਨਾਂ ਨੂੰ ਅੱਛਾ ਲੱਗਾ, ਉਹਨਾਂ ਨੂੰ ਲੱਗਦਾ ਹੋਏਗਾ ਵੀ ਸ਼ਾਇਦ ਇਦਾਂ ਲੋਕਾਂ ਦੇ ਮਨਾਂ 'ਚ ਜਗ੍ਹਾ ਬਣ ਸਕਦੀ ਆ, ਉਹਨਾਂ ਨੇ ਜੋ ਕਰਨਾ ਸੀ ਉਹਨਾਂ ਨੇ ਕਰ ਲਿਆ, ਚਲੋ ਕੋਈ ਗੱਲ ਨਹੀਂ, 107/51 ਦਾ ਪਰਚਾ, ਕੋਈ ਗੱਲ ਨਹੀਂ। ਬਟ ਕਾਰਨ ਇਹ ਆ ਵੀ ਇਹ ਕਿਤੇ ਇਸ ਚੀਜ਼ ਦੀ ਆੜ ਵਿੱਚ ਇਲੈਕਸ਼ਨ ਨਾ ਲੁੱਟ ਲਿਆ ਜਾਵੇ, ਜਿਹਦਾ ਸਾਨੂੰ ਖਦਸ਼ਾ, ਜੋ ਅਸੀਂ ਚਾਹੁੰਦੇ ਆ ਵੀ ਬਿਲਕੁਲ ਨਾ ਹੋਵੇ। ਮੇਰੇ ਦੁਆਰਾ ਕੰਟੀਨਿਊਸਲੀ ਮੇਲਾਂ ਪਾਈਆਂ ਗਈਆਂ। ਮੈਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲ ਕੇ ਵੀ ਬੇਨਤੀ ਕਰਾਂਗਾ, ਡੀਆਈਜੀ ਸਾਹਿਬ ਨੂੰ ਵੀ। ਜੇ ਮੈਨੂੰ ਜ਼ਰੂਰਤ ਲੱਗੀ ਤਾਂ ਮੈਂ ਡੀਜੀਪੀ ਸਾਹਿਬ ਤੋਂ ਅਸੀਂ ਅਪਾਇੰਟਮੈਂਟ ਲਵਾਂਗੇ, ਸਵੇਰੇ ਉਹਨਾਂ ਨੂੰ ਮਿਲ ਕੇ ਦੱਸਾਂਗੇ ਵੀ ਸਾਡੇ ਸਾਰੇ ਬੂਥਾਂ ਦੇ ਫੇਰ ਦੁਬਾਰਾ ਤੋਂ ਅਸੀਂ ਇਹੀ ਐਪਲੀਕੇਸ਼ਨ ਜਿਹੜੀ ਪਹਿਲਾਂ ਸੀਸੀਟੀਵੀ ਵੈਨ ਦੀ ਦਿੱਤੀ ਸੀ, ਅਸੀਂ ਇੱਕ ਐਪਲੀਕੇਸ਼ਨ ਫੇਰ ਮੂਵ ਕਰਨ ਜਾ ਰਹੇ ਹਾਂ ਵੀ ਸਾਡੇ ਸਾਰੇ ਬੂਥਾਂ ਦੀ ਸੀਸੀਟੀਵੀ ਇੰਸਟਾਲਡ ਹੋਣ ਤੇ ਉਹਨਾਂ ਦਾ ਜੇ ਇਹਨਾਂ ਨੂੰ ਲੱਗ ਰਿਹਾ ਵੀ ਉਹਨਾਂ ਦਾ ਐਕਸਪੈਂਸਿਸ ਪਏਗਾ, ਬਰਡਨ ਬਣੇਗਾ ਪ੍ਰਸ਼ਾਸਨ ਦੇ ਉੱਤੇ, we are ready to pay the expenses। ਅਸੀਂ ਆਪ ਉਹਨਾਂ ਚੀਜ਼ਾਂ ਦਾ ਖਰਚਾ ਦੇਣ ਨੂੰ ਤਿਆਰ ਹਾਂ। ਸਾਰਿਆਂ ਦੀ ਸੀਸੀਟੀਵੀ ਕਵਰੇਜ ਹੋਵੇ ਤਾਂ ਜੋ ਇਹ ਇਲੈਕਸ਼ਨ ਲੁੱਟ ਨਾ ਸਕਣ, ਕਿਉਂਕਿ ਲੋਕਾਂ ਦੇ ਵਿੱਚ ਰੋਹ ਬੜਾ, ਲੋਕਾਂ ਨੇ ਅਗੇਂਸਟ VOTING ਕਰਨੀ ਆ ਤੇ ਇਹਨਾਂ ਨੂੰ ਇਹ ਆ ਅਸੀਂ ਕਿਤੇ ਨਾ ਕਿਤੇ ਕੋਈ ਬੋਗਸ VOTING ਜਾਂ ਕੋਈ ਨਾ ਕੋਈ ਗਲਤ ਘਟਨਾ ਬਣਾ ਕੇ ਅਸੀਂ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰੀਏ। ਹਾਂਜੀ।
ਇਹ ਕਿੰਨੇ ਸੀਟਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹੈਗੇ ਨੇ?
ਇਹ ਦੋ ਸੀਟਾਂ ਤੇ ਲੜ ਰਹੇ ਆ ਜੀ ਤੇ ਦੋ ਤੇ ਇਹਨਾਂ ਦਾ ਅਲਾਇੰਸ ਹੈ ਜੀ। ਹਾਂਜੀ।
ਕਿਹੜੀ ਕਿਹੜੀ ਕਿਹੜੀਆਂ ਦੋ ਤੋਂ ਲੜ ਰਹੇ ਹੋ, ਕਿੰਨੇ ਦੋ ਤੋਂ ਲੜ ਤਾਂ ਕੌਣ ਲੜ ਰਿਹਾ?
ਦੋ ਸੀਟਾਂ ਦੇ ਇੱਕ ਦੇ ਮਨਦੀਪ ਕੌਰ, ਇੱਕ ਦੇ ਕੁਲਜੀਤ ਕੌਰ, ਵਜੀਦਪੁਰ ਤੇ ਮਨਦੀਪ ਕੌਰ ਤੇ ਦੂਸਰੀ ਤੇ ਕੁਲਜੀਤ ਕੌਰ ਜੀ, ਉਹ ਫਿਰੋਜ਼ਸ਼ਾਹ ਤੇ ਲੜ ਰਹੇ ਆ। ਦੋਨਾਂ ਦਾ ਚੋਣ ਨਿਸ਼ਾਨ ਟਰੱਕ ਹੈ ਜੀ। ਹਾਂਜੀ।
ਇਹਨਾਂ ਦਾ ਕਿਸੇ ਹੋਰ ਬੰਦੇ ਨੂੰ ਵੀ ਅਰੈਸਟ ਕੀਤਾ ਗਿਆ ਜੀ?
ਹਾਂਜੀ, ਦੋ ਜਣੇ ਹੋਰ arrest ਕੀਤੇ।
ਉਹ ਕੌਣ ਨੇ ਸਰ ਜਿਹਦੇ ਨਾਲ?
ਉਹ ਸੌਰੀ, ਮੈਂ ਸਿਕਿਉਰਿਟੀ ਕਰਕੇ ਮੈਂ ਹਜੇ ਨਾਮ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਹਾਂਜੀ।
ਅਗਲਾ ਸਟੈਪ ਤੁਹਾਡਾ ਹੁਣ ਕੀ ਹੋਊਗਾ ਜੀ?
ਅਸੀਂ ਇਲੈਕਸ਼ਨ ਕਮਿਸ਼ਨ ਦੇ ਕੋਲ ਜਾ ਰਹੇ ਹਾਂ ਤੇ ਅਸੀਂ ਅਥਾਰਟੀਜ਼ ਨੂੰ ਅਪਰੋਚ ਕਰਾਂਗੇ। ਦੇਖੋ, ਤੁਹਾਨੂੰ ਸਾਰੇ ਤੁਸੀਂ ਪੱਤਰਕਾਰ ਹੋ, ਆਪਾਂ ਸਮਾਜ ਦਾ ਹਿੱਸਾ। ਅਗਰ ਕੋਈ ਆਦਮੀ ਰਾਈਟ ਟਰੈਕ ਤੇ ਆ ਰਿਹਾ ਹੋਵੇ ਤਾਂ ਸਮਾਜ ਦਾ ਆਪਣਾ ਫਰਜ਼ ਹੈ ਉਹਨੂੰ ਗਲ ਨਾਲ ਲਾਉਣਾ, ਨਾ ਕਿ ਇਦਾਂ ਦੇ ਸਿਚੁਏਸ਼ਨਸ ਰਾਈਜ਼ ਕਰ ਦੇਣੀਆਂ ਵੀ ਅਗਲੇ ਨੂੰ ਕ੍ਰਿਟਿਸਾਈਜ਼ ਕਰਕੇ ਆਪਾਂ ਘਰ ਹੀ ਜਾਈਏ। ਇਹ ਜਿਹੜਾ ਕੁਝ ਹੋ ਰਿਹਾ, ਇਹ ਸਮਾਜਿਕ ਬੰਦਿਆਂ ਵਾਲੇ ਕੰਮ ਨਹੀਂ ਹੈਗੇ। ਇਲੈਕਸ਼ਨ ਹੋਣਾ ਚਾਹੀਦਾ, ਹੈਲਦੀ ਇਲੈਕਸ਼ਨ ਹੋਣਾ ਚਾਹੀਦਾ। ਜਿਹੜੇ ਨੂੰ ਗੁਰੂ ਮਹਾਰਾਜ ਨੇ ਚਾਹਿਆ ਜਾਂ ਜਨਤਾ ਨੇ ਚਾਹਿਆ, ਉਹ ਜਿੱਤੇਗਾ। ਲੀਗਲ ਪ੍ਰੋਸੈਸ ਚੱਲ ਰਿਹਾ ਇਲੈਕਸ਼ਨ। ਸਭ ਤੋਂ ਤੁਸੀਂ ਫਿਰੋਜ਼ਪੁਰ ਦਾ ਮੀਡੀਆ ਹੋ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਸਭ ਤੋਂ ਜ਼ਿਆਦਾ ਪੀਸਫੁਲ ਜੇ ਪੇਪਰ ਫਾਈਲਿੰਗ ਦਾ ਕੰਮ ਰਿਹਾ ਤਾਂ ਉਹ ਸਾਡੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਰਿਹਾ। ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਸਭ ਤੋਂ ਜ਼ਿਆਦਾ ਪੀਸ ਗੋਇੰਗ ਰਿਹਾ ਤੇ ਉਸ ਚੀਜ਼ ਨੂੰ ਡਿਸਟਰਬ ਕਰਨਾ, ਇੱਕ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਕਰਨੀ ਜਾਂ ਪੈਨਿਕ ਲੋਕਾਂ 'ਚ ਕ੍ਰੀਏਟ ਕਰਨਾ, this is not right। ਹਾਂਜੀ।
ਪੁਲਿਸ ਨੇ ਜਿਹੜੀ ਸੁਰੱਖਿਆ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਉਂਕਿ Gurpreet Sekhon ਤੋਂ ਪਹਿਲਾਂ ਵੀ ਕਈ ਮਾਮਲੇ ਮੁਕੱਦਮੇ ਜਿਹੜੇ ਉਹ ਦਰਜ ਸੀ।
ਹਾਂਜੀ ਭਾਜੀ, ਉਹਨੂੰ 2 ਸਾਲ ਹੋ ਗਏ ਜੀ ਬਾਹਰ ਆਏ ਨੂੰ ਤੇ ਉਹ ਬਿਲਕੁਲ ਪੀਸਫੁਲ ਲਾਈਫ ਜਿਉਂਦੇ ਆ, ਕਦੇ ਤੁਹਾਨੂੰ ਪਤਾ ਉਹਨਾਂ ਦਾ ਕੋਈ ਉਦਾਂ ਦਾ ਨਹੀਂ ਹੈ। ਜਿਹੜੇ ਪਹਿਲੇ ਕੇਸਿਸ ਸੀ ਉਹਨਾਂ ਦੇ ਵਿੱਚ ਉਹ ਬਰੀ ਹੋ ਚੁੱਕੇ। ਹਾਂਜੀ।
ਇਹ ਸਾਰਿਆਂ ਚੋਂ ਬਰੀ ਹੋ ਚੁੱਕੇ ਹੋ, ਕਈ ਕੇਸ ਹਲੇ ਜਿਹਨੇ ਜਵਾਬ ਮਿਲੀ?
ਜਿੰਨਿਆਂ ਕੁ ਦੀ ਮੈਨੂੰ ਨੌਲੇਜ ਹੈ ਜੀ, ਉਹਨਾਂ ਚੋਂ ਬਰੀ ਹੈ ਜੀ। ਹਾਂਜੀ।
ਉਹ ਕਹਿੰਦੇ ਮਾਹੌਲ ਹੁਣ ਵੀ ਖਰਾਬ ਜਿਹੜਾ ਹੋ ਸਕਦਾ ਸੀ।
ਅਸੀਂ ਕਹਿੰਦੇ ਹਾਂ ਜੀ, ਸਾਡਾ ਵੀ ਇਹੀ ਖਦਸ਼ਾ ਵੀ ਇਹ ਮਾਹੌਲ ਨਾ ਖਰਾਬ ਹੋਣ। ਕੋਈ ਗੱਲ ਨਹੀਂ, ਸਾਡੇ ਵਰਕਰ ਹੈਗੇ ਆ, ਉਹ ਕਹਿ ਰਹੇ ਆ ਵੀ ਅਸੀਂ ਇਲੈਕਸ਼ਨ ਲੜ ਲਾਂਗੇ, ਕੋਈ ਇਸ਼ੂ ਨਹੀਂ, ਬਸ ਮਾਹੌਲ ਨਾ ਖਰਾਬ ਹੋਣ। ਅਸੀਂ ਤਾਂ ਆਪ ਇਹ ਗੱਲ ਕਰ ਰਹੇ ਹਾਂ ਵੀ ਮਾਹੌਲ ਨਾ ਖਰਾਬ ਹੋਣ।
ਮਾਹੌਲ ਕੌਣ ਖਰਾਬ ਕਰ ਸਕਦਾ ਹੈ?
ਇਹ ਰੂਲਿੰਗ ਪਾਰਟੀ ਕਰੇਗੀ, ਇਹਨਾਂ ਦੇ ਐਸੋਸੀਏਟਸ ਕਰਨਗੇ। ਸਾਡੀਆਂ ਦੇਖੋ 8 ਤਰੀਕ ਦੀ ਕੰਪਲੇਂਟ ਪਈ ਹੈ, 6 ਦੀ ਪਈ ਹੈ, 4 ਦੀ ਪਈ ਹੈ, ਕੰਟੀਨਿਊਸਲੀ ਮੇਲਸ ਜਾ ਰਹੀਆਂ ਆਫਿਸ ਵੱਲੋਂ, ਕਿਸੇ ਮੇਲ ਦਾ ਕੋਈ ਰਿਪਲਾਈ ਨਹੀਂ, ਕਿਸੇ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ। ਆਪਾਂ ਕਿੰਨੀਆਂ ਦਰਖਾਸਤਾਂ ਤੁਸੀਂ ਦੇਖਦੇ ਹੋ ਵੀ ਰੂਟੀਨ ਦੇ ਵਿੱਚ ਜਾਂਦੀਆਂ ਜੀ, ਮੇਰੀ ਜਾਨ ਨੂੰ ਖਤਰਾ, ਮੇਰੀ ਜਾਨ ਨੂੰ ਖਤਰਾ। ਅੱਜ ਤੱਕ ਦੇਖਿਆ ਤੁਸੀਂ ਪੁਲਿਸ ਨੂੰ ਵੀ ਇਹਨਾਂ ਸਟਰਨ ਐਕਸ਼ਨ ਲੈਂਦੇ, ਨਾਲ ਦੀ ਨਾਲ ਵੀ ਚੱਕ ਕੇ ਬੰਦੇ ਦੀ 157 ਕਰ ਦੋ, ਨਾਲ ਦੀ ਨਾਲ ਫੜ ਕੇ ਅਰੈਸਟ ਪਾ ਦਿਓ, ਜੇਲ੍ਹ ਭੇਜ ਦਿਓ, ਬੇਲ ਬੌਂਡ ਨਾ ਲਓ? ਇਹ ਸਾਰਾ ਕੁਝ ਹੋ ਰਿਹਾ। ਅਸੀਂ ਤਾਂ ਚਾਹੁੰਦੇ ਆ, ਕੋਈ ਗੱਲ ਨਹੀਂ, ਉਹ ਇਲੈਕਸ਼ਨ ਕੈਂਪੇਨ ਕੰਪਲੀਟ ਹੋ ਚੁੱਕੀ ਹੈ, 5 ਵਜੇ ਦਾ I think time ਹੋ ਚੁੱਕਾ, 5 ਵਜੇ ਚ 10 ਮਿੰਟ ਰਹਿ ਗਏ ਆ। ਸਾਨੂੰ ਕੋਈ ਇਸ਼ੂ ਨਹੀਂ ਹੈਗਾ, ਉਹ 18 ਤਰੀਕ ਨੂੰ ਬੇਲ ਲਾ ਲਾਂਗੇ ਅਸੀਂ। ਰੀਜ਼ਨ ਇਹ ਆ ਵੀ ਇਲੈਕਸ਼ਨ ਦਾ ਪ੍ਰੋਸੈਸ ਪੀਸਫੁਲ ਹੋਣਾ ਚਾਹੀਦਾ, ਸੀਸੀਟੀਵੀ ਕੈਮਰੇ ਇੰਸਟਾਲ ਹੋਣੇ ਚਾਹੀਦੇ ਆ, ਹਰ ਕੈਂਡੀਡੇਟ ਤੇ ਵੀ ਨਜ਼ਰ ਹੋਣੀ ਚਾਹੀਦੀ ਹੈ, ਉਹਨਾਂ ਦੇ ਇਲੈਕਸ਼ਨ ਏਜੰਟਸ ਤੇ ਵੀ ਨਜ਼ਰ ਹੋਣੀ ਚਾਹੀਦੀ ਹੈ, ਅਨਵਾਂਟਡ ਰੋਮਿੰਗ ਏਰੀਆ ਦੇ ਵਿੱਚ ਨਹੀਂ ਹੋਣੀ ਚਾਹੀਦੀ। ਮੈਂ ਪ੍ਰਸ਼ਾਸਨ ਤੋਂ ਸਿਰਫ ਇਹੀ ਮੰਗ ਕਰਾਂਗਾ।
ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਹੈ ਜੀ, ਉਹ ਕਿੱਥੋਂ ਦੇ ਨੇ ਤੇ ਕੀ ਨਾਮ ਹੈ?
ਚਲੋ ਛੱਡੋ ਜੀ, ਆਪਾਂ ਇੱਕ ਬੋਗਸ ਕੰਪਲੇਂਟ ਐਮਐਲਏ ਦੁਆਰਾ ਦਵਾਈ ਗਈ ਹੈ, I think that is not material.
Complaint ਜਦੋਂ ਕੰਪਲੇਂਟ ਹੋਈ ਆ, ਕਿੰਨੇ ਟਾਈਮ ਬਾਅਦ ਹਿਰਾਸਤ ਚ ਲਿਆ?
ਉਹ ਐਮਐਲਏ ਦੁਆਰਾ ਹੀ ਦਵਾਈ ਗਈ ਹੈ ਜੀ।
ਸੇਮ ਡੇ ਕੰਪਲੇਂਟ ਆ, ਸੇਮ ਡੇ ਹਿਰਾਸਤ ਚ ਲਿਆ ਜਾਂ ਪਿਛਲੇ ਦਿਨਾਂ ਚ ਕੰਪਲੇਂਟ ਸੀਗੀ?
ਭਾਜੀ, ਸਾਨੂੰ ਕੰਪਲੇਂਟ ਦੀ ਕਾਪੀ ਨਹੀਂ ਦਿਖਾਈ ਗਈ।
ਪੜ੍ਹਾਈ ਵੀ ਨਹੀਂ ਗਈ।
ਭਾਜੀ, ਉਹ ਉੱਪਰੋਂ ਥੋੜਾ ਰਫ ਜਿਹਾ ਪੜਿਆ ਮੈਂ, ਡੇਟ ਵਗੈਰਾ ਦੇ ਵਿੱਚ ਨਹੀਂ ਗਿਆ, ਮੈਂ ਕੁਝ ਵੀ ਗਲਤ ਬਿਆਨ ਨਹੀਂ ਕਰਨਾ ਚਾਹੁੰਦਾ। ਹਾਂਜੀ।